ਨਹੀਂ, ਬੈਠੇ ਵੀ ਸੀਗੇ, ਆਏ ਸੀ।
ਸਾਡੇ ਵੀਡੀਓਗ੍ਰਾਫੀ ਪਈ ਹੈ ਤੇ ਫੋਟੋ ਪਈਆਂ ਨੇ, ਜਿਹੜਾ ਉਹ ਪਰਲੇ ਨੇ ਜੀ।
ਨਹੀਂ, ਤੁਹਾਡੇ ਮੁਤਾਬਕ ਨਹੀਂ ਨਹੀਂ ਹੋਇਆ।
ਨਾ ਜੀ।
ਕੋਈ ਨਹੀਂ, ਜਿਸ ਦਿਨ ਤੁਸੀਂ ਕਰੋਗੇ ਜੀ, ਉਸ ਦਿਨ ਮੈਨੂੰ
ਮੈਂ ਫਿਰ ਇਹਨਾਂ ਨੂੰ ਵੀ ਬੁਲਾ ਲੂੰਗਾ ਜੀ।
ਨਹੀਂ, ਮੈਨੂੰ ਵੀ ਬੁਲਾ ਮੈਨੂੰ ਦੱਸ ਦਿਓ ਤੁਸੀਂ ਤੁਸੀਂ ਵੀ ਤੁਹਾਡੇ ਵੀ ਅਹ, ਸਾਹਮਣੇ ਕਰਾ ਲਾਂਗੇ।
ਤੁਹਾਨੂੰ ਵੀ ਬੁਲਾ ਹਾਂ, ਹਾਂ, ਕੋਈ ਦਿੱਕਤ ਨਹੀਂ।
ਅਸੀਂ ਜੀ ਅਹ, ਜਿੱਦੇ ਦਾ ਕਹਿ ਰਹੇ ਨੇ, ਜਿੱਦੇ ਦਾ ਉਹਦੇ ਦੀ ਆ ਮੇਰੇ ਕੋਲ ਵੀਡੀਓ ਤੇ ਫੋਟੋਗ੍ਰਾਫੀ ਪਈ ਆ।
ਰਾਘਵ ਐਸਡੀਓ ਸਾਹਿਬ, ਮੈਂ ਨਾ ਭੋੜੇ ਸਾਹਿਬ ਨੂੰ ਖੜਾ ਜੀ। ਤੁਸੀਂ ਮੈਨੂੰ ਇਹ ਦੱਸੋ ਵੀ ਨਹਿਰੀ ਵਿਭਾਗ ਨਾਲ ਤੁਹਾਡਾ ਤਾਲਮੇਲ ਨਹੀਂ ਹੈਗਾ? ਪਾਣੀ ਤਾਂ ਹੁਣ ਵੀ ਛੱਡਿਆ ਹੋਇਆ ਇਹਨਾਂ ਨੇ, ਲੀਕੇਜ ਕਿਉਂ ਹੁੰਦੀ ਹੈ? ਜਦੋਂ ਤੱਕ ਲੀਕੇਜ ਬੰਦ ਨਹੀਂ ਹੁੰਦੀ, ਉਦੋਂ ਤੱਕ ਉਹ ਕੰਮ ਕਿਵੇਂ ਕਰੂ ਠੇਕੇਦਾਰ?
ਉਰੇ ਭੋੜੇ ਸੈਂਪਲ ਤੇ ਸਫਾਈ ਦੇ ਮਾਮਲੇ ਨੂੰ ਲੈ ਕੇ ਕੀ ਭਰੋਸਾ ਦੇ ਕੇ ਗਏ?
ਸਰ, ਐਸਡੀਐਮ ਸਾਹਿਬ ਸਾਡੇ ਆਏ ਨੇ, ਬਹੁਤ ਹੀ ਸਤਿਕਾਰਯੋਗ ਨੇ ਤੇ ਸਾਡੇ ਇਲਾਕੇ ਦੇ ਸਪੈਸ਼ਲ ਤੌਰ ਤੇ ਉਹਨਾਂ ਨੇ ਸਾਨੂੰ ਸੁਨੇਹਾ ਲਾ ਕੇ ਇੱਥੇ ਬੁਲਾਇਆ। ਪਹਿਲਾਂ ਸਾਨੂੰ ਚੰਗੀ ਤਰ੍ਹਾਂ ਇਸ ਚੀਜ਼ ਬਾਰੇ ਜਾ- ਅ, ਜਾਣਕਾਰੀ ਲਈ ਹੈ ਤੇ ਭਰੋਸਾ ਵੀ ਦਵਾਇਆ ਵੀ ਇਹਨੂੰ ਬਹੁਤ ਜ਼ਿਆਦਾ ਸਖਤ ਨਿਰਦੇਸ਼ਾਂ ਨਾਲ ਠੇਕੇਦਾਰ ਨੂੰ ਤੇ ਮਹਿਕਮੇ ਸੰਬੰਧਿਤ ਨੂੰ ਪੂਰੀ ਤਰ੍ਹਾਂ ਸਖਤ ਨਿਰਦੇਸ਼ ਦੇ ਕੇ ਇਹਦੀ ਅਸੀਂ ਤੁਹਾਡੀ ਪੂਰੀ ਸਫਾਈ ਕਰਾ ਕੇ ਪੂਰੀ ਤਸੱਲੀ ਕਰਵਾਵਾਂਗੇ। ਸੋ ਥੋੜਾ ਜਿਹਾ ਵਕਤ ਦੀ ਸਾਨੂੰ ਕਹਿੰਦੇ ਲੋੜ ਹੈ। ਅਸੀਂ ਇਸ ਚੀਜ਼ ਦੇ ਨਾਲ ਬਹੁਤ ਜ਼ਿਆਦਾ ਮਤਲਬ ਰਜ਼ਾਮੰਦ ਹੋਏ ਆ ਤੇ ਸਾਨੂੰ ਪੂਰਨ ਵਿਸ਼ਵਾਸ ਵੀ ਹੈ ਮਾਨਯੋਗ ਐਸਡੀਐਮ ਸਾਹਿਬ ਦੇ ਉੱਤੇ ਵੀ ਉਹਨਾਂ ਨੇ ਸਾਨੂੰ ਜਿਹੜਾ ਇੱਥੇ ਆ ਕੇ ਇਨਸਪੈਕਸ਼ਨ ਕਰਕੇ ਕੰਮ ਦੀ ਸਾਨੂੰ ਤਸੱਲੀ ਦਿੱਤੀ ਹੈ। ਸਾਨੂੰ ਉਹਨਾਂ ਦੇ ਉੱਤੇ ਪੂਰਨ ਪੂਰਨ ਭਰੋਸਾ ਹੈ।
ਹਾਂਜੀ ਸਰ, ਆਪ ਜੀ ਭੋੜੇ ਸੈਂਫ ਤੇ ਪਹੁੰਚੇ ਹੋ, ਜੇ ਕਿ- ਜਿਹੜਾ ਕਿ ਮਤਲਬ ਕਾਫੀ ਸਫਾਈ ਦਾ ਮਾਮਲਾ ਉਲਝਿਆ ਪਿਆ, ਕੀ ਕਿਵੇਂ ਦੇਖਦੇ ਹੋ ਸਰ?
ਪਿੰਡ ਜਿਹੜੇ ਨੇੜੇ ਨੇੜੇ ਪਿੰਡ ਨੇ, ਉੱਥੋਂ ਦੇ ਮੋਹਤਬਰ ਵਿਅਕਤੀਆਂ ਨੇ ਮਾਮਲਾ ਮੇਰੇ ਧਿਆਨ 'ਚ ਲਿਆ ਲਿਆਂਦਾ ਸੀਗਾ ਜੀ ਤੇ ਅੱਜ ਮੈਂ ਇਹਦਾ ਦੁਬਾਰਾ ਮੌਕਾ ਵੇਖਣ ਆਇਆ ਹੈਗਾ। ਠੇਕੇਦਾਰ ਨੂੰ ਵੀ ਬੁਲਾਇਆ ਗਿਆ। ਠੇਕੇਦਾਰ ਦਾ ਪੱਖ ਇਹ ਹੈ ਵੀ ਪਾਣੀ ਨਹਿਰੀ ਵਿਭਾਗ ਵੱਲੋਂ ਛੱਡ ਦਿੱਤਾ ਜਾਣਾ ਜਾਂਦਾ ਹੈ ਤਾਂ ਮੇਰਾ ਕੰਮ ਰੁਕ ਜਾਂਦਾ ਹੈ। ਤੇ ਜਿਹੜੇ ਐਸਡੀਓ ਨੇ ਡੇ- ਅਹ ਡਰੇਨੇਜ ਦੇ, ਉਹਨਾਂ ਨਾਲ ਵੀ ਗੱਲ ਹੋਈ ਹੈ। ਇਹਨਾਂ ਨੇ ਚੌਦਾਂ ਸੱਤ ਤੱਕ ਇਹ ਮੁਕੰਮਲ ਕਰਨਾ ਸੀ, ਪਰ ਉਹ ਉਹਨਾਂ ਦੀ ਗੱਲ ਵੀ ਜਾਇਜ਼ ਹੈ ਜੀ, ਪਾਣੀ ਚੱਲਦਾ ਰਹੇਗਾ ਤਾਂ ਫਿਰ ਉਹ ਕੰਪਲੀਟ ਸਮੇਂ ਸਿਰ ਕਿਵੇਂ ਕਰਨਗੇ? ਵੈਸੇ ਤਾਂ ਇਹ ਤਿੰਨ ਚਾਰ ਦਿਨ ਕਹਿੰਦੇ, ਮੈਂ ਇਹਨਾਂ ਨੂੰ ਇਹ ਕਿਹਾ ਵੀ ਹਫਤਾ ਦੇ ਦਿੰਨੇ ਆ ਤੁਹਾਨੂੰ। ਐਂਡ ਮੈਂ ਐਕਸੀਅਨ ਨਹਿਰੀ ਨਾਲ ਵੀ ਗੱਲ ਕਰਾਂਗਾ ਜੀ ਤੇ ਐਕਸੀਅਨ ਡਰੇਨੇਜ ਨਾਲ ਵੀ ਗੱਲ ਕਰਾਂਗਾ ਵੀ ਉਹ ਆਪਸੀ ਤਾਲਮੇਲ ਰੱਖਣ ਤਾਂ ਜੋ ਪਾਣੀ ਤਾਂ ਹੁਣ ਵੀ ਲੀਕ ਹੋ ਰਿਹਾ, ਜਦੋਂ ਤੱਕ ਪਾਣੀ ਚੱਲਦਾ ਰਹੂਗਾ ਤਾਂ ਸਫਾਈ ਕਿਵੇਂ ਹੋਊਗੀ ਜੀ? ਰਹੀ ਗੱਲ ਜਿਵੇਂ ਮੋਤਬਰ ਬੰਦਿਆਂ ਨੇ ਇਹ ਗੱਲ ਉਠਾਈ ਸੀ ਵੀ ਇਹ ਕਿਤੇ ਇਹ ਨਾ ਹੋਵੇ ਜੀ ਵੀ ਅਹ, ਬਿਨਾਂ ਸਫਾਈ ਤੋਂ ਪੇਮੈਂਟ ਹੋ ਜੇ। ਠੇਕੇਦਾਰ ਦੇ ਦੱਸਣ ਮੁਤਾਬਕ ਜੀ ਛੇ ਜਿਹੜੇ ਇਹ ਹੈਗੇ ਆ ਖਾਨਿਆਂ ਦੀ ਇਹਨਾਂ ਨੂੰ ਠੇਕਾ ਅਲਾਟ ਹੋਇਆ ਹੈਗਾ ਤੇ ਜਦੋਂ ਇਹ ਮੁਕੰਮਲ ਕਰਕੇ ਸਰਟੀਫਿਕੇਟ ਦੇਣਗੇ, ਉਸ ਤੋਂ ਬਾਅਦ ਡਰੇਨੇਜ ਡਿਪਾਰਟਮੈਂਟ ਤੋਂ ਇੱਕ ਸਰਟੀਫਿਕੇਟ ਲਿਆ ਜਾਊਗਾ, ਹਾਂਜੀ ਸਪੈਸੀਫਿਕੇਸ਼ਨਾਂ ਮੁਤਾਬਕ ਕੰਮ ਹੋ ਗਿਆ। ਮਿੱਟੀ ਚੱਕਣ ਦਾ ਸੀਗਾ, ਮਿੱਟੀ ਦੇ ਬਾਰੇ ਠੇਕੇਦਾਰ ਨੇ ਵਿਸ਼ਵਾਸ ਦਵਾਇਆ ਵੀ ਮਿੱਟੀ ਅਸੀਂ ਵੈਸੇ ਹੀ ਚੱਕ ਕੇ ਪਾਸੇ ਕਰ ਦੇਣੀ ਹੈਗੀ।
ਤੇ ਜੇ ਹ- ਅਮ ਨਹੀਂ ਕਰਨਗੇ ਤਾਂ ਜੀ ਫਿਰ ਜੋ ਕਾਨੂੰਨ ਅਨੁਸਾਰ, ਨਿਯਮਾਂ ਅਨੁਸਾਰ ਬਣਦਾ, ਉਹ ਡੀ ਸਾਹਿਬ ਨੂੰ ਮੈਂ ਰਿਪੋਰਟ ਜਿਹੜੀ ਹੈਗੀ ਆ ਭੇਜ ਦਾਂਗਾ। ਅੱਜ ਦੀ ਰਿਪੋਰਟ ਵੀ ਭੇਜਾਂਗਾ ਡੀ ਸਾਹਿਬ ਨੂੰ।
ਸਰ, ਇਹ ਲੋਕਾਂ ਦਾ ਇਲਜ਼ਾਮ ਹੈ ਜੀ ਕਿ ਸਾਈਡ ਸਫਾਈ ਨਹੀਂ ਕਰਾ ਰਿਹਾ ਮਹਿਕਮਾ, ਕੀ ਕਾਰਨ ਹੈ ਜੀ ਇਹ?
ਦੇਖੋ, ਮੈਂ ਤੁਹਾਨੂੰ ਦੱਸਿਆ ਜਿਵੇਂ ਪਾਣੀ ਜਦੋਂ ਲੀਕ ਹੋ ਰਿਹਾ ਨਾ ਜੀ, ਤਾਂ ਪ- ਉਹ ਸਫਾਈ ਜਦ ਤੱਕ ਪਾਣੀ ਚੱਲੂਗਾ ਉਹ ਸਫਾਈ ਸਹੀ ਹੋਊਗੀ ਨਹੀਂ। ਅੱਜ ਮੈਂ ਐਕਸੀਅਨ ਸਾਹਿਬ ਨਾਲ, ਨਹਿਰੀ ਵਿਭਾਗ ਦੇ ਐਕਸੀਅਨ ਸਾਹਿਬ ਨਾਲ ਖੁਦ ਗੱਲ ਕਰਾਂਗਾ ਵੀ ਪਾਣੀ ਕਿਉਂ ਇਹਨੂੰ ਲੀਕੇਜ ਬੰਦ ਕਰਨ ਜੀ, ਤਾਂ ਜੋ ਫਿਰ ਸਫਾਈ ਹੋਵੇ ਜੀ। ਜੋ ਠੇਕਾ ਦਿੱਤਾ ਉਹਦੇ ਮੁਤਾਬਿਕ ਹੀ ਕੰਮ- ਕੰਮ ਕਰਾਇਆ ਜਾਊਗਾ। ਜੇ ਨਹੀਂ ਕਰ ਨਹੀਂ ਕਰਨਗੇ ਤਾਂ ਇਹਦੀ ਪੇਮੈਂਟ ਨਹੀਂ ਹੋਊਗੀ ਜੀ। ਮੈਂ ਆਪਦੀ ਰਿਪੋਰਟ ਪਾ ਕੇ ਭੇਜ ਦਾਂਗਾ।
ਸਰ, ਕਿੰਨੇ ਦਿਨ ਤੱਕ ਇਹ ਪੂਰਾ ਹੋ ਜਾਊਗਾ ਜੀ ਕੰਮ?
ਇਹ ਤਾਂ ਤਿੰਨ ਚਾਰ ਦਿਨ ਕਹਿੰਦੇ ਆ, ਮੈਂ ਇਹਨਾਂ ਨੂੰ ਇੱਕ ਹਫ਼ਤਾ ਕਿਹਾ ਕਿਉਂਕਿ ਉਹ ਲੀਕੇਜ ਪਹਿਲਾਂ ਬੰਦ ਹੋਏਗੀ ਨਾ, ਫਿਰ ਸ਼ੁਰੂ ਹੋਣਾ ਕੰਮ ਦੁਬਾਰਾ।
ਕੀ ਭਰੋਸਾ ਦੇਣਾ ਚਾਹੁੰਦੇ ਹੋ ਜੀ ਹੁਣ ਤੁਸੀਂ ਇਲਾਕੇ ਦੇ ਕਿਸਾਨਾਂ ਨੂੰ ਜੀ?
ਮੈਂ ਜਿਹੜੇ ਮੋਤਬਰ ਬੰਦੇ ਕਿਸਾਨ ਨੇ, ਇਹਨਾਂ ਨੂੰ ਭਰੋਸਾ ਦੇਣਾ ਚਾਹੁੰਦਾ ਵੀ ਸਰਕਾਰ ਤੁਹਾਡੇ ਨਾਲ ਖੜੀ ਹੈ। ਮੈਂ ਖੁਦ ਵੀ ਆਇਆ, ਡੀਸੀ ਸਾਹਿਬ ਦੇ ਵੀ ਇਹ ਧਿਆਨ 'ਚ ਹੈ, ਐਮਐਲਏ ਸਾਹਿਬ ਵੀ ਉਸ ਦਿਨ ਆਏ ਸੀਗੇ। ਤੇ ਇਹ ਇੱਕ ਵਾਰੀ ਨਹਿਰੀ ਵਿਭਾਗ ਨਾਲ ਗੱਲ ਕਰਕੇ ਪਾਣੀ ਦੀ ਲੀਕੇਜ ਹਟ ਜਾਏਗੀ ਤਾਂ ਸਫਾਈ ਵਧੀਆ ਢੰਗ ਨਾਲ ਹੋ ਜਾਏਗੀ।
Thank you.
ਹਾਂਜੀ ਠੇਕੇਦਾਰ ਸਾਹਿਬ, ਤੁਹਾਡਾ ਇੱਥੇ ਜੋ ਭੋੜੇ ਸਾਇਫਨ ਤੇ ਸਫਾਈ ਦਾ ਕੰਮ ਚੱਲ ਰਿਹਾ ਹੈ, ਇਹ ਕੀ ਕਾਰਨ ਹੈ, ਲੋਕਾਂ ਦੀ ਕੀ ਮੁਸ਼ਕਲਾਂ ਨੇ ਜੀ?
ਸਰ, ਮੁਸ਼ਕਲਾਂ ਕੁਛ ਨਹੀਂ, ਐਕਚੁਅਲੀ ਅਸੀਂ ਜਦੋਂ ਵੀ ਡੀਵਾਟਰਿੰਗ ਖਤਮ ਕਰਕੇ ਮਿੱਟੀ ਕੱਢ ਦਿੰਦੇ ਆ, ਠੀਕ ਹੈ, ਅਚਨਚੇਤ ਬਿਨਾਂ ਦੱਸੇ ਨਹਿਰੀ ਵਿਭਾਗ ਵੱਲੋਂ ਤਿੰਨ ਵਾਰ ਪਹਿਲਾਂ ਪਾਣੀ ਛੱਡ ਚੁੱਕੇ ਨੇ। ਅਸੀਂ ਪਹਿਲਾਂ ਵੀ ਲੈਟਰ ਲਿਖ ਕੇ ਇਹੀ ਰਿਕੁਐਸਟ ਕੀਤੀ ਸੀਗੀ ਵੀ ਸਾਨੂੰ ਜਿੱਦਾਂ ਇਹਨਾਂ ਨੇ ਚੌਵੀ ਤਰੀਕ ਨੂੰ ਤਾਰ ਕੱਢੀ ਸੀ ਵੀ ਆਪਣਾ ਕੰਮ ਬੰਦ ਕਰ ਦਿਓ, ਅਸੀਂ ਪਾਣੀ ਛੱਡਣ ਲੱਗੇ ਆ। ਪਰਸੋਂ ਮੇਰਾ ਕੰਮ ਸਾਰਾ ਕੰਪਲੀਟ ਹੋ ਰਿਹਾ ਸੀ ਸ਼ਾਮ ਨੂੰ। ਚਾਹੇ ਮੈਂ ਰਾਤ ਲਾ ਕੇ ਕੰਮ ਕਰਦਾ, ਮੈਂ ਉਨੇ ਕੁ ਸ਼ਬਦ ਬੋਲਦਾ ਜਿੰਨੇ ਕੁ ਮੈਂ ਕਰਦਾ, ਮੈਂ ਗੱਲ ਨੂੰ ਕਦੇ ਮੋਲਡ ਨਹੀਂ ਕਰਦਾ। ਮੈਨੇ ਪਰਸੋਂ ਹੀ ਕਮਿਟ ਕੀਤਾ ਸੀ ਮੈਂ ਰਾਤ ਨੂੰ ਕੰਮ ਨਿਬੇੜ ਕੇ ਜਾਊਂਗਾ, ਮਿੱਟੀ ਚੱਕ ਕੇ ਜਾਵਾਂਗੇ। ਮਿੱਟੀ ਸਿਰਫ ਜਿਹੜੀ ਆ ਸਾਈਡਾਂ ਤੇ ਪਈ ਹੈ ਉਹ ਰਹਿੰਦੀ ਹੈ ਚੱਕਣੀ, ਬਾਕੀ ਪਹਿਲੇ ਤਿੰਨ ਗੇਟ ਤੇ ਲਾਸਟ ਵਾਲੇ ਤਿੰਨ ਗੇਟ ਵਰਕਿੰਗ 'ਚ ਸੀਗੇ। ਇਰੀਗੇਸ਼ਨ ਡਿਪਾਰਟਮੈਂਟ ਨਾ ਸੌਰੀ ਨਹਿਰੀ ਵਿਭਾਗ ਵੱਲੋਂ ਬਿਨਾਂ ਦੱਸੇ ਤਿੰਨ ਵਜੇ ਸਵੇਰੇ ਪਾਣੀ ਛੱਡਿਆ ਪਰਸੋਂ। ਹੁਣ ਤੁਸੀਂ ਸਾਰੇ ਮੌਤਬਰ ਖੜੇ ਨੇ, ਤੁਸੀਂ ਆਪ ਦੱਸ ਸਕਦੇ ਹੋ ਵੀ ਪਾਣੀ ਛੱਡਣ ਤੋਂ ਬਾਅਦ ਅਸੀਂ ਇੱਕ ਦਿਨ 'ਚ ਕਿਵੇਂ ਕੰਮ ਕੰਪਲੀਟ ਕਰ ਦਈਏ। ਸਾਨੂੰ ਮੇਨ ਦਿੱਕਤ ਸਿਰਫ ਇਹੀ ਆ ਰਹੀ ਹੈ, ਅਸੀਂ ਜਦ ਨੂੰ ਨੇੜੇ ਲੱਗਣ ਲੱਗਦੇ ਆ ਖਤਮ ਕੰਮ ਖਤਮ ਕਰਨ ਦੇ, ਇਹ ਉਦੋਂ ਹੀ ਸਾਨੂੰ, ਮੈਨੂੰ ਨਹੀਂ ਪਤਾ ਕੀ ਮਜਬੂਰੀਆਂ ਨੇ ਉਹਨਾਂ ਦੀਆਂ, ਮੈਂ ਉਹਨਾਂ ਨੂੰ ਚੈਲੰਜ ਨਹੀਂ ਕਰਦਾ ਕਿਸੇ ਗੱਲ ਪਿੱਛੇ।
ਨਹੀਂ, ਤੁਹਾਨੂੰ ਕੋਈ ਇੰਟੀਮੇਟ ਤੁਹਾਨੂੰ ਕੋਈ ਇੰਟੀਮੇਟ ਨਹੀਂ ਕਰਦੇ ਪਹਿਲਾਂ ਉਹ?
ਨਹੀਂ, ਮੈਨੂੰ ਕੋਈ ਇੰਟੀਮੇਸ਼ਨ ਨਹੀਂ ਆਈ, ਸਿਰਫ ਚੌਵੀ ਤਰੀਕ ਨੂੰ ਇੰਟੀਮੇਸ਼ਨ ਆਈ ਸੀ। ਉਦੋਂ ਅਸੀਂ ਆਪਣਾ ਕੰਮ ਬੰਦ ਕਰਤਾ ਸੀਗਾ ਜਿਵੇਂ ਹੀ ਲੈਟਰ ਆਇਆ।
ਉਸ ਤੋਂ ਬਾਅਦ
ਵਰਬਲੀ ਜਾਂ ਨਾਨ ਵਰਬਲੀ ਉਹਨਾਂ ਨੇ ਮੈਨੂੰ ਕੋਈ ਕੰਪਲੇਂਟ ਨਹੀਂ ਕੀਤੀ ਜਾਂ ਕੋਈ ਆਰਡਰ ਨਹੀਂ ਪਾਸ ਕੀਤੇ ਹਜੇ ਤੱਕ। ਅਸੀਂ ਫੇਰ ਵੀ ਬਿਨਾਂ ਐਕਸੀਅਨ ਸਾਹਿਬ ਤੋਂ ਬਿਨਾਂ ਪੁੱਛੇ ਕਦੇ ਕੰਮ ਨਹੀਂ ਬੰਦ ਕੀਤਾ। ਐਕਸੀਅਨ ਸਾਹਿਬ ਨੇ ਹਮੇਸ਼ਾ ਇੱਕੋ ਪਹਿਲ ਰੱਖੀ ਹੈ ਵੀ ਜਿਹੜਾ ਕੰਮ ਜਿਵੇਂ ਅਲਾਟਮੈਂਟ 'ਚ ਹੈ, ਵਿਦਆਊਟ ਅਲਾਟਮੈਂਟ ਅਸੀਂ ਕੁਝ ਨਹੀਂ ਕਰਦੇ ਉਰੇ, ਠੀਕ ਹੈ, ਜੋ ਅਲਾਟਮੈਂਟ 'ਚ ਹੈ ਅਸੀਂ ਉਹ ਕੰਮ ਕਰਕੇ ਦਵਾਂਗੇ।
ਕਿੰਨੇ ਮੋਘਿਆਂ ਦੀ ਅਲਾਟਮੈਂਟ ਹੋਈ ਵੀ ਹੈ ਤੁਹਾਨੂੰ ਇਹ ਕੰਟਰੈਕਟ ਹੈ ਜਿਹੜਾ?
ਸਰ, ਉਹਦੇ 'ਚ ਅਲਾਟਮੈਂਟ 'ਚ ਮੋਗੇ ਨਹੀਂ ਲਿਖੇ ਹੁੰਦੇ, ਭੋਰੇ ਸੈਫਨਾਂ ਦੀ ਸਫਾਈ ਦਾ ਕੰਮ ਦਾ ਉਹਦੇ 'ਚ ਇਹ ਮੈਂਸ਼ਨ ਨਹੀਂ ਹੁੰਦਾ ਹੈਗਾ ਵੀ ਕਿੰਨੇ ਗੇਟ ਕਰਨੇ ਨੇ। ਭੌਰੇ ਸਾਈਫਨਾਂ ਦੀ ਸਫਾਈ ਦਾ ਕੰਮ ਹੈ।
ਇਹ ਕਿੱਥੋਂ ਤੋਂ ਕਿੱਥੇ ਤੱਕ ਹੈ ਜੀ?
ਸਰ, ਜਿੱਥੇ ਤੱਕ ਭੌਰੇ ਸਾਈਫਨ ਹੈਗੇ ਨੇ, ਉਰੇ ਤੋਂ ਉੱਥੇ ਤੱਕ ਹੀ ਨੇ।
ਅੱਛਾ। ਅੱਛਾ।
ਹਾਂਜੀ।
ਸਿਰਫ ਇਸੇ ਸਫਾਈ ਦਾ ਹੈ?
ਹਾਂਜੀ।
ਨਹੀਂ, ਜਿਹੜੇ ਮਤਲਬ ਉਹਨਾਂ ਦੇ ਮੋਢਿਆਂ ਦੇ ਵਿੱਚ ਪਾਣੀ ਚੱਲ ਰਿਹਾ, ਉਹਦੀ ਕਿਵੇਂ ਫਿਰ ਸਫਾਈ?
ਸਰ, ਉਹ ਜਿਹੜੇ ਇਹ ਨਹਿਰੀ ਵਿਭਾਗ ਵਾਲੇ ਨੇ, ਉਹ ਮੇਰੇ ਤੋਂ ਵੱਧ ਐਕਸਪਰਟ ਨੇ, ਉਹੀ ਦੱਸ ਸਕਦੇ ਨੇ ਵੀ ਕਿਉਂ ਲੀਕੇਜ ਨਹੀਂ ਬੰਦ ਹੋ ਰਹੀ ਹੁਣ ਤੱਕ ਜਾਂ ਪਾਣੀ ਛੱਡਣ ਦੇ ਕੀ ਕਾਰਨ ਸੀਗੇ।
ਠੀਕ ਹੈ, ਓਕੇ।
ਹੁਣ ਜਿਹੜਾ ਜਾਨੀ ਮਾਲੀ, ਤੁਸੀਂ ਹੁਣ ਸੁਣੋ, ਜਿੱਦਣ ਪਹਿਲੇ ਦਿਨ ਇਹਨਾਂ ਨੇ ਪਾਣੀ ਛੱਡਿਆ, ਮੇਰੇ ਤਿੰਨੇ ਪੰਪ ਪਾਣੀ 'ਚ ਸੀਗੇ। ਖੁਦਾ ਨਾ ਖਾਸਤਾ ਮੇਰੀ ਲੇਬਰ ਹੁੰਦੀ, ਉਹ ਵੀ ਰੁੜਦੀ। ਉਰੇ ਸ਼ਾਮ ਨੂੰ ਜਾਨਵਰ ਆਉਂਦੇ ਨੇ, ਗਊਆਂ ਆਉਂਦੀਆਂ ਨੇ, ਉਹ ਵੀ ਰੁੜਦੇ।
ਹੁਣ ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਮੇਰੇ ਤਾਂ ਪਹਿਲੇ ਦਿਨ ਤੋਂ ਮੌਤਬਰਾਂ ਨੂੰ ਵੀ ਇਹੀ ਵਿਸ਼ਵਾਸ ਹੈ ਵੀ ਅਸੀਂ ਜੋ ਅਲਾਟਮੈਂਟ ਸਾਨੂੰ ਕੰਮ ਦਿੱਤਾ ਗਿਆ, ਅਸੀਂ ਉਹ ਕੰਮ ਕਰਾਂਗੇ। ਸਾਫ਼ ਸੁਥਰੇ ਤਰੀਕੇ ਨਾਲ ਅਸੀਂ ਕੰਮ ਕਰ ਰਹੇ ਹਾਂ। ਅਫਸਰ ਸਾਡੇ ਤੋਂ ਸਾਫ਼ ਸੁਥਰਾ ਕੰਮ ਲੈ ਰਹੇ ਨੇ।
ਓਕੇ ਜੀ।